ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਭੈਣ ਭਰਾ ਕਿੱਦਾਂ ਜੇ? ਉਮੀਦ ਕਰਦੇ ਆ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ ਕਿ ਸਾਡਾ ਚੈਨਲ ਕਿੱਦਾਂ ਬਣਿਆ ਤੇ ਆਪਾਂ ਮਤਲਬ ਇਹ ਸ਼ੁਰੂਆਤ ਕਿੱਦਾਂ ਕੀਤੀ ਤੇ ਇੱਥੋਂ ਤੱਕ ਆਪਾਂ ਕਿੱਦਾਂ ਆਏ।
ਹੂੰ।
ਕਿਉਂ ਸਾਇਰਸ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਬਿਲਕੁਲ ਠੀਕ ਆ।
ਤੇ ਹੁਣ ਤੁਹਾਨੂੰ ਸਾਇਰਸ ਦੱਸੂਗਾ ਵੀ ਚੈਨਲ ਸਾਡਾ ਕਿੱਦਾਂ ਬਣਿਆ। ਦੱਸੋ ਸਾਇਰਸ।
ਚੈਨਲ ਸਾਡਾ ਜੀ ਮੈਂ ਪਿਛਲੇ ਸਾਲ ਹੀ ਬਣਾਇਆ ਨਾ ਆਪਾਂ,
ਹਾਂਜੀ,
ਹਾਂ, ਪਿਛਲੇ ਸਾਲ ਦੀ।
ਇਹ ਸਤੰਬਰ ਸਤੰਬਰ ਦੇ ਲਾਸਟਲੇ ਦਿਨ ਤੇ ਪਲੱਸ ਟੂ ਸੀ ਨਾ ਮੈਂ, ਤੇ ਮੈਂ ਸਵੇਰੇ ਸਕੂਲੇ ਚੱਲਾਂ ਵਾਂ ਤੇ ਮੈਨੂੰ ਪਵਿੱਤਰ ਵੀਰ ਦਾ ਫੋਨ ਆਇਆ ਵਾ, ਮਾਨਪੁਰ ਟੀ ਵੀ ਵਾਲਿਆਂ ਦਾ ਜਿਹੜਾ ਬੇਟਾ ਵੱਡਾ ਉਹਨਾਂ ਦਾ ਬਾਹਰ ਵਾ ਜੀ, ਕੈਨੇਡਾ ਵਾ, ਉਹਦਾ ਮੈਨੂੰ ਫੋਨ ਆਇਆ ਵੀਰ ਦਾ ਵੀ ਤੁਸੀਂ ਚੈਨਲ ਬਣਾ ਲਓ ਤੇ ਤੁਹਾਡਾ ਚੈਨਲ ਬਣਾ ਦਈਏ।
ਸਤੰਬਰ, ਲਾਸਟ ਸਤੰਬਰ। ਹਾਂਜੀ।
ਤੇ ਮੈਂ ਤੇ ਸਕੂਲੇ ਜੇ ਮਤਲਬ ਮੋਟਰਸਾਈਕਲ 'ਤੇ ਬੈਠਾ ਸੀ, ਮੈਨੂੰ ਫੋਨ ਆ ਗਿਆ ਵੀ ਹਾਂ ਤੂੰ ਸੈਰਸ ਆਪਣਾ ਚੈਨਲ ਬਣਾ ਲਓ ਯਾਰ। ਤੇ ਉੱਥੇ ਮੋਟਰਸਾਈਕਲ 'ਤੇ ਬੈਠੇ ਬੈਠੇ ਨਾ ਮੈਂ ਗੱਲ ਕੀਤੀ ਆ, ਤੇ ਨਾਲ ਨਾਲ ਮੈਂ ਗੱਲ ਕੀਤੀ, ਨਾਲ ਨਾਲ ਆਪਣਾ ਮੈਂ ਚੈਨਲ ਬਣਾਇਆ ਜੀ। ਤੇ ਪਵਿੱਤਰ ਵੀਰ ਨੇ ਸਾਡਾ ਚੈਨਲ ਬਣਾ ਕੇ ਦਿੱਤਾ ਵਾ ਤੇ ਸਾਨੂੰ ਮਤਲਬ ਕਿ ਫੁੱਲ ਸਪੋਰਟ ਕੀਤੀ ਆ ਉਹਨਾਂ ਚਾਰਾਂ ਪੰਜਾਂ ਜੀਆਂ ਉਹ ਘਰਦਿਆਂ ਨੇ, ਮਾਨਪੁਰ ਟੀ ਵੀ ਵਾਲਿਆਂ ਨੇ ਸਾਨੂੰ ਜੀ ਫੁੱਲ ਸਪੋਰਟ ਕੀਤੀ ਆ। ਤੇ ਚੈਨਲ ਬਣਨ ਤੋਂ ਬਾਅਦ ਸਾਡਾ ਚੈਨਲ ਇੰਨਾ ਕੁ ਵਧੀਆ ਚੱਲਿਆ, ਇੰਨਾ ਕੁ ਵਧੀਆ ਰਿਸਪੌਂਸ ਆਇਆ ਸਾਰਿਆਂ ਦਾ ਵੀ
ਬੜਾ ਪਿਆਰ ਮਿਲਿਆ ਸਾਰਿਆਂ ਦਾ।
ਹਾਂ,
ਵੀ ਅਸੀਂ ਮਤਲਬ ਬਹੁਤ ਜ਼ਿਆਦਾ ਖੁਸ਼ ਸੀਗੇ। ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਵੀ ਅਸੀਂ ਤਾਂ ਅਜੇ ਚੈਨਲ ਬਣਾਇਆ ਹੀ ਆ। ਤੇ ਉਹਦੇ ਮੇਰੇ ਹਿਸਾਬ ਨਾਲ ਜਦੋਂ ਨਾਨਕਿਆਂ ਦਾ ਕੀ ਪਾਇਆ ਪਹਿਲੀ, ਨਾਨਕਿਆਂ ਦਾ ਚਾਅ ਪਹਿਲਾ ਭਾਗ ਜਦੋਂ ਪਾਇਆ ਆਪਾਂ ਤੇ ਉਹ ਜੀ ਸੱਠ ਸੱਤਰ ਹਜ਼ਾਰ ਚੱਲ ਗਿਆ ਮਲ।
ਨਾਨਕਿਆਂ ਦਾ ਚਾਅ, ਫਸਟ ਵੀਡੀਓ ਸਾਡੀ ਨਾਨਕਿਆਂ ਦਾ ਚਾਅ ਹੀ। ਹਾਂ, ਬਹੁਤ ਬਹੁਤ ਜ਼ਿਆਦਾ ਪਿਆਰ, ਇੰਨੇ ਕਮੈਂਟ ਆਏ ਸਾਰੇ ਭੈਣ ਭਰਾਵਾਂ ਦੇ, ਇੰਨਾ ਜ਼ਿਆਦਾ ਪਿਆਰ ਕੀਤਾ, ਇੰਨੇ ਖੁਸ਼ ਹੋਏ ਸਾਰੇ ਵੀ ਚਲੋ ਬਹੁਤ ਵਧੀਆ ਵਾ ਹਨਾ,
ਤੇ
ਹਾਂਜੀ ਹਾਂਜੀ ਹਾਂਜੀ।
ਵੀ ਮਨਜਿੰਦਰ ਜੀਵਨ ਟੀਵੀ ਜਿਹੜਾ ਚੈਨਲ ਬਣਿਆ ਵਾ ਤੇ ਚਲੋ ਬਹੁਤ ਵਧੀਆ ਵਾ।
ਹਾਂਜੀ ਹਾਂਜੀ।
ਸਾਨੂੰ ਵੀ ਇੰਨੀ ਖੁਸ਼ੀ ਵੀ ਕੋਈ ਹਿਸਾਬ ਹੀ ਨਹੀਂ ਖੁਸ਼ੀ ਦਾ।
ਮਤਲਬ ਕਿ
ਤੇ ਪਰ ਨਾ ਇਹ ਖੁਸ਼ੀ ਜ਼ਿਆਦਾ ਦੇਰ ਨਹੀਂ ਟਿਕੀ, ਪਰ ਚਲੋ ਕੋਈ ਗੱਲ ਨਹੀਂ, ਪਤਾ ਤਾਂ ਸਾਨੂੰ ਸਾਰਾ ਹੀ ਆ, ਅਸੀਂ ਹੁਣ ਨਾਂ ਨਹੀਂ ਲੈਣਾ ਚਾਹੁੰਦੇ, ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ ਹਨਾ।
ਨਾ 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 ਨਾ।
ਚਲੋ ਪਰਮਾਤਮਾ ਉਹਨਾਂ ਦੀ ਲੰਮੀ ਲੰਮੀ ਉਮਰ ਕਰੇ, ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ, ਅਸੀਂ ਤੇ ਇਹੋ ਚੀਜ਼ ਕਹਿੰਦੇ ਆ, ਅਸੀਂ ਤੇ ਸਰਬੱਤ ਦਾ ਹੀ ਭਲਾ ਮੰਗਦੇ ਆ।
ਲੰਮੀ ਉਮਰ ਕਰੇ, ਕੋਈ ਗੱਲ ਨਹੀਂ ਗੀ, ਹਰ ਇੱਕ ਪਾਤਸ਼ਾਹ ਮਹਾਰਾਜ ਨੂੰ ਤਰੱਕੀ ਬਖਸ਼ੇ।
ਪਰ ਚੈਨਲ ਸਾਡਾ ਨਾਨਕਿਆਂ ਦੇ ਚਾਅ ਦੇ ਵਿੱਚ ਵਿੱਚ ਡਾਊਨ ਹੋਣਾ ਸ਼ੁਰੂ ਹੋ ਗਿਆ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਸਾਡੇ ਇੰਨੇ ਸੱਠ ਬਾਹਠ ਤਰੇਹਠ ਹਜ਼ਾਰ ਵਿਊ ਤੋਂ ਬਾਅਦ ਸਾਡੇ ਸੌਵਾਂ ਵਿੱਚ ਆਉਣੇ ਸ਼ੁਰੂ ਹੋ ਗਏ।
ਇਹ ਰਿਆ ਇਹ ਰਿਐਲਿਟੀ ਆ।
ਇਹ ਰਿਐਲਿਟੀ ਆ।
ਤੁਸੀਂ ਸਾਡਾ ਚੈਨਲ ਵੇਖੋਗੇ ਨਾ ਵੱਡਾ, ਸਭ ਤੋਂ ਥੱਲੇ ਜਾਇਓ ਤੇ ਸੱਠ ਸੱਠ ਹਜ਼ਾਰ ਵੀਡੀਓ ਵੇਖ ਚੱਲਿਆ ਵਾ, ਤੁਸੀਂ ਆਪਣੇ ਅੱਖੀਂ ਵੇਖਣ ਵਾਲੀ ਗੱਲ ਹੋ।
ਹਾਂ ਹਾਂ,
ਤੇ ਉਹ ਤੋਂ ਬਾਅਦ ਵੇਖਿਓ ਵੀ ਕੰਮ ਕਿੱਥੇ ਡੇ ਪਿਆ ਸੀ ਜਾ ਕੇ।
ਕਿੱਥੇ ਡਿੱਗਾ ਸੀ। ਤੇ ਚਲੋ
ਤੇ ਅਜੇ ਤੱਕ ਸਾਡਾ ਚੈਨਲ ਚਲੋ ਪੈਰਾਂ ਤੇ, ਹੁਣ ਬਾਬੇ ਦੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ ਸਾਡਾ ਚੈਨਲ ਪੈਰਾਂ ਤੇ ਆ ਗਿਆ ਵਾ। ਫੇਰ ਸਾਡੇ ਚਲੋ ਵਿਊ ਤੁਰ ਪਏ ਵਧੀਆ। ਤੇ ਉਹ ਸਾਨੂੰ ਕੋਈ ਗੱਲ ਨਹੀਂ ਕਿ ਜ਼ਿੰਦਗੀ ਦੇ ਵਾਧੇ ਘਾਟੇ ਜਿਹੜੇ ਬੰਦੇ ਦੇ ਨਾਲ ਹੀ ਆ,
ਕੋਈ ਇਹ ਤੇ ਆਮ
ਹੂੰ
ਕਦੀ ਤਾਂਹ ਵਾ ਕਦੀ ਠਾਂ ਵਾ, ਪਰ ਇਸ ਗੱਲੋਂ ਸਾਡੇ ਮਾਂ ਪਿਓ ਵੀ ਆ, ਅਸੀਂ ਵੀ ਆ, ਵੀ ਅਸੀਂ ਕਦੀ ਪਰਵਾਹ ਨਹੀਂ ਕੀਤੀ।
ਗੱਲਾਂ ਵਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਗੀ।
ਵੀ ਸਾਨੂੰ ਵੀ ਜਾਂ ਇਹੋ ਹੀ ਸਾਡਾ ਸਭ ਕੁਛ ਵਾ ਜਾਂ ਕੀ ਗੱਲ ਵਾ। ਚਲੋ ਸਾਡੇ ਭੈਣ ਭਰਾ ਨੂੰ ਪਿਆਰ ਕਰਦੇ ਸੀਗੇ, ਉਹ ਸਾਨੂੰ ਵਹਿੰਦੇ ਸੀਗੇ। ਸਾਨੂੰ ਇਸ ਗੱਲ ਦਾ ਦੁੱਖ ਹੋਇਆ ਵੀ ਜਦੋਂ ਅਸੀਂ ਨਹੀਂ ਕਿਸੇ ਦਾ ਮਾੜਾ ਕੀਤਾ ਤਾਂ ਸਾਡਾ ਕੋਈ ਕਿਉਂ ਮਾੜਾ ਕਰੇ।
ਸਾਡਾ ਕਿਸੇ ਨੇ ਮਾੜਾ ਕੀਤਾ।
ਪਰ ਅਸੀਂ ਨਾ ਕਿਸੇ ਨੂੰ ਕੁਝ ਬੋਲੇ, ਨਾ ਗਲਤ ਬੋਲੇ, ਨਾ ਕਿਸੇ ਕੋਲ ਸੁਣਿਆ, ਨਾ ਮਾੜੀ ਨਾ ਚੰਗੀ।
ਕਰਨ ਨੂੰ ਅਸੀਂ ਬਹੁਤ ਕੁਛ ਕਰ ਸਕਦੇ ਸੀਗੇ, ਬਹੁਤ ਕੁਛ, ਪਰ ਨਹੀਂ।
ਠੀਕ ਹੈ ਨਾ? ਕਰਨ ਨੂੰ ਚਲੋ ਮਹਾਰਾਜ ਦੀ ਕਿਰਪਾ ਵਾ ਵੀ ਕੁਝ ਵੀ ਹੋ ਸਕਦਾ ਸੀਗਾ, ਪਰ ਅਸੀਂ ਕਿਹਾ ਵੀ ਨਹੀਂ, ਮਹਾਰਾਜ ਵੇਖਣ ਡਿਆ ਉੱਤੇ।
ਹੂੰ ਅਸੀਂ ਡੋਰੀਆਂ ਸੁੱਟੀਆਂ ਆਪਣੇ ਬਾਬੇ ਨਾਨਕ ਤੇ, ਤੇ ਅਸੀਂ ਚੁੱਪ ਕਰਕੇ ਆਪਣੀ ਮਿਹਨਤ ਕਰਦੇ ਗਏ।
ਠੀਕ ਹੈ ਨਾ? ਵੀ ਸਾਰਿਆਂ ਤੋਂ ਤਾਂ ਇੱਕ ਮਹਾਰਾਜ ਸਾਡਾ ਬੈਠਾ ਵਾ, ਉਹਨੇ ਸਾਰਿਆਂ ਨੂੰ ਪਾ ਦਿੱਤਾ ਵਾ ਖਾਣ ਪੀਣ ਨੂੰ, ਜੋ ਵੀ ਭੇਜਿਆ ਦੁਨੀਆ 'ਤੇ, ਤੇ ਉਹੀ ਸਭ ਕੁਝ ਵੇਖੂਗਾ।
ਤੇ ਹਾਂ
ਜਿਹਨੇ ਪੈਦਾ ਕੀਤਾ ਉਹਨੇ ਸਭ ਕੁਝ ਲਿਖ ਕੇ ਘਲਾ ਭੇਜਿਆ
ਹਾਂ,
ਹੂੰ ਹੂੰ ਇਹ ਆ
ਇੱਥੇ ਹੈਂ।
ਠੀਕ ਹੈ ਨਾ?
ਕਿ ਅਸੀਂ ਆਪਣੀ ਮਿਹਨਤ ਨਹੀਂ ਛੱਡੀ।
ਇਹ
ਵੈਸੇ ਵੀ ਮਤਲਬ ਤੇ ਕਿਸੇ ਦਾ ਬਣਦਾ ਨਹੀਂ, ਕਿਉਂਕਿ ਆਪਣੀ ਮਿਹਨਤ ਵਾ, ਸਾਰੇ ਜਾਣੇ ਆਪਣੀ ਮਿਹਨਤ ਕਰਦੇ ਆ ਹਨਾ।
ਬਿਲਕੁਲ।
ਹੂੰ
ਹਾਂਜੀ ਹਾਂਜੀ।
ਅਸੀਂ ਕਿਹੜਾ ਕਿਸੇ ਨੂੰ ਡੱਕਦੇ, ਤੁਸੀਂ ਵੀ ਸਾਰੇ ਆਪਣੀ ਮਿਹਨਤ ਕਰੋ ਤੇ ਕਮਾਓ ਤੇ ਖਾਓ ਹਨਾ।
ਸਹੀ ਗੱਲ।
ਤੇ ਅਸੀਂ ਕਿਹੜਾ ਕਿਸੇ ਦਾ ਕੋਈ ਹੱਕ ਮਾਰਨ ਡੇ ਆ ਜਾਂ ਕਿੱਦਾਂ ਵਾ। ਅਜੇ ਤੱਕ ਪਰਮਾਤਮਾ ਜਾਣਦਾ ਵਾ, ਅਸੀਂ ਕਦੀ ਇਹ ਚੀਜ਼ ਨਹੀਂ ਸੋਚੀ ਦਿਲੋਂ ਵੀ ਕਿਸੇ ਦਾ ਘੱਟ ਚੱਲੇ, ਕਿਸੇ ਦਾ ਵੱਧ ਚੱਲੇ। ਮਾਲਕ ਕਿਰਪਾ ਕਰੇ, ਸਾਰੇ ਜਾਣੇ ਆਪਣੀ ਰੋਜੀ ਰੋਟੀ ਕਮਾਉਣ।
ਅਸੀਂ ਤੇ ਕਹਿੰਦੇ ਵੀ ਚਲੋ ਜਿੰਨੇ ਜਿੰਨੇ ਵੀ ਬਣਾਇਆ ਚੈਨਲ, ਮਹਾਰਾਜ ਹਰ ਇੱਕ ਨੂੰ ਬੁਲੰਦੀਆਂ ਤੇ ਪਹੁੰਚਾਵੇ।
ਹਾਂ, ਕਿਉਂਕਿ ਕੰਮ ਸੌਖਾ ਨੀਗਾ, ਇਹ ਬਹੁਤ ਔਖਾ ਕੰਮ ਆ।
ਹਾਂ, ਸਾਰੀ ਸਾਰੀ ਦਿਹਾੜੀ ਗਰਮੀ 'ਚ ਮਰਨਾ ਪੈਂਦਾ ਵਾ, ਵੀਡੀਓ ਕਿਹੜੀ ਸੌਖੀ ਬਣਦੀ ਆ।
ਹਾਂ, ਪੱਖੇ ਬੰਦ ਕਰਨੇ ਪੈਂਦੇ ਆ ਵੀ ਪੱਖਿਆਂ ਦੀ ਆਵਾਜ਼ ਆਉਂਦੀ ਵਿੱਚ।
ਹਾਂ, ਉਹ ਤੇ ਗੱਲ ਆ।
ਗਰਮੀ ਦੇ ਵਿੱਚ ਇਦਾਂ ਹੀ ਸਾਨੂੰ ਮਤਲਬ ਤਿੰਨ ਤਿੰਨ ਚਾਰ ਚਾਰ ਘੰਟੇ ਲਗਾਤਾਰ ਵੀਡੀਓ ਬਣਾਉਣੀਆਂ ਪੈਂਦੀਆਂ ਵਾ। ਤੇ ਚਲੋ ਸਾਨੂੰ ਵੀ ਹੁੰਦਾ ਵਾ ਕਿ ਚਲੋ ਸਾਡੇ ਭੈਣ ਭਰਾ ਵੀ ਸਾਨੂੰ ਇੰਨਾ ਪਿਆਰ ਕਰਦੇ, ਖੁਸ਼ੀ ਨਾਲ ਹੀ ਲੱਗੀਦਾ ਵਾ।
ਹਾਂ
ਤੇ ਬਾਕੀ ਇਹ ਆ ਕਿ ਜਦੋਂ ਮਤਲਬ ਵਿਊ ਬਹੁਤ ਜ਼ਿਆਦਾ ਸਾਡੇ ਘਟ ਗਏ, ਦਿਲ ਬੜਾ ਟੁੱਟ ਗਿਆ ਉਦੋਂ, ਪਰ ਫਿਰ ਵੀ ਉਹ ਮਾਲਕ ਦਾ ਆਪਾਂ ਪੱਲਾ ਫੜਿਆ ਤੇ ਫਿਰ ਵੀ ਉਹਦੀ ਕਿਰਪਾ ਦੇ ਨਾਲ ਅਸੀਂ ਤੁਰੇ ਰਹੇ ਹੀ, ਪਿੱਛੇ ਨਹੀਂ ਹਟੇ। ਤੇ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਚੈਨਲ ਸਾਡਾ ਫੇਰ ਪੈਰਾਂ ਤੇ ਆ ਗਿਆ ਵਾ।
ਆਪਾਂ ਹਾਂ, ਤੇ ਆਪਾਂ ਇਹ ਵੀ ਚਲੋ ਚੈਨਲ ਘੱਟ ਗਿਆ, ਵੱਧ ਗਿਆ, ਪਰ ਆਪਾਂ ਵੀਡੀਓ ਨਹੀਂ ਬੰਦ ਕੀਤੀ।
ਹਾਂ,
ਠੀਕ ਹੈ ਨਾ? ਸਾਡਾ ਖਰਚਾ ਵੀ ਓਨਾ ਲੱਗਦਾ ਸੀ, ਸਾਡਾ ਟਾਈਮ ਵੀ ਭੱਜਦਾ ਸੀ ਓਨਾ ਹੀ, ਭਾਵੇਂ ਸਾਨੂੰ ਕੋਈ ਵਿਊ ਆਉਂਦਾ ਜਾਂ ਭਾਵੇਂ ਨਹੀਂ ਆਉਂਦਾ।
ਕੰਮ ਸਾਰਾ ਓਨਾ ਹੀ ਹੁੰਦਾ ਸੀ ਪਹਿਲੇ ਜਿੰਨਾ ਹੀ।
ਕੰਮ ਸਾਰਾ ਓਨਾ ਹੀ,
ਹੂੰ
ਤੇ
ਤੇ ਇਹ ਹੀ ਵੀ ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਸੀ ਨਾ ਉਦੋਂ ਸੱਠ ਸੱਤਰ ਹਜ਼ਾਰ, ਉਹ ਸਾਡੇ ਗਾਇਬ ਹੋ ਗਏ,
ਹੂੰ
ਵੇਖੋ ਜੀ, ਜਦੋਂ ਕੋਈ ਕਿਸੇ ਦਾ ਨੁਕਸਾਨ ਕਰਦਾ ਵਾ, ਉਹ ਕੋਈ ਨਾ ਕੋਈ ਕੰਮ ਇਹੋ ਜਿਹਾ ਹੋ ਜਾਂਦਾ ਵੀ ਮੁੜ ਕੇ ਉਹ ਚੀਜ਼ਾਂ ਨਹੀਂ ਨਾਲ ਰਲਦੀਆਂ।
ਉਹ ਰਲਦੀਆਂ ਨਹੀਂ ਨਾਲ।
ਹੂੰ
ਤੇ ਜਿਹੜੇ ਕੁਝ ਕੁ ਭੈਣ ਭਰਾ ਸਾਡੇ ਜਿਹੜੇ ਸਾਨੂੰ ਵਹਿੰਦੇ ਸੀ ਚੰਗੀ ਤਰ੍ਹਾਂ,
ਤੇ ਹੂੰ
ਹਾਂ ਹਾਂ
ਉਹਨਾਂ ਨੇ ਚੈਨਲ ਸਰਚ ਸੁਰਚ ਕਰਕੇ ਮੇਰੇ ਹਿਸਾਬ ਨਾਲ ਫੇਰ ਕੋ ਪੈਰਾਂ 'ਤੇ ਲਿਆਂਦਾ।
ਫੇਰ ਦੁਬਾਰਾ ਵਿਚਾਰਿਆਂ ਨੇ ਕੱਢਿਆ।
ਹੂੰ
ਤੇ ਜਿਹੜੇ ਆ ਹੁਣ ਸਾਡੇ ਭੈਣ ਭਰਾ ਜੁੜੇ, ਇਹ ਸਾਰੇ ਨਵੇਂ ਹੀ ਆ।
ਹੂੰ
ਸਾਨੂੰ ਉਦੋਂ ਫੋਨ ਆਉਣੇ ਸ਼ੁਰੂ ਹੋ ਗਏ ਸਾਰਿਆਂ ਦੇ ਕਿ ਤੁਹਾਡਾ ਚੈਨਲ ਹੀ ਨਹੀਂ ਸ਼ੋਅ ਹੁੰਦਾ, ਤੁਹਾਡੇ ਚੈਨਲ ਨੂੰ ਕੀ ਹੋ ਗਿਆ ਵਾ।
ਤੇ
ਤੇ ਸਮਝ ਤੇ ਸਾਨੂੰ ਵੀ ਨਹੀਂ ਆਉਂਦੀ ਕੀ ਬਣ ਕੀ ਗਿਆ, ਪਰ ਪਤਾ ਲੱਗਣਾ ਥੋੜੀ ਰਹਿੰਦਾ ਵਾ, ਪਤਾ ਲੱਗ ਗਿਆ ਆਖਰ ਵੀ ਕੀ ਹੋਇਆ।
ਹੂੰ
ਪਰ ਚਲੋ ਕੋਈ ਨਹੀਂ, ਉਹ ਬਾਬੇ ਤੇ ਡੋਰੀਆਂ ਸੁੱਟੀਆਂ ਵਾ ਤੇ ਕਰਨ ਵਾਲੇ ਦਾ ਵੀ ਭਲਾ ਹੋਵੇ। ਅਸੀਂ ਤੇ ਇਹੀ ਗੱਲ ਕਹਿੰਦੇ ਆ, ਅਸੀਂ ਮਾੜਾ ਨਹੀਂ ਕਿਸੇ ਨੂੰ ਅਜੇ ਅਜੇ ਵੀ ਆਪਣੇ ਜ਼ਬਾਨੋਂ ਮਾੜਾ ਨਹੀਂ ਕਹਿੰਦੇ, ਪਰ ਇਹ ਆ ਵੀ ਉੱਪਰ ਵਾਲੇ ਦੀ ਲਾਠੀ ਵਿੱਚ ਕਦੀ ਆਵਾਜ਼ ਨਹੀਂ ਹੁੰਦੀ।
ਬਿਲਕੁਲ ਬਿਲਕੁਲ। ਨਹੀਂ, ਮਾੜਾ ਨਹੀਂ ਕਹਿਣਾ।
ਮੈਂ ਇਹ ਗੱਲ ਜ਼ਰੂਰ ਕਹੂੰਗੀ।
ਮਾੜਾ ਬੋਲੀਏ ਤੇ ਆਪਣੀ ਜ਼ਬਾਨ ਗੰਦੀ ਹੁੰਦੀ ਆ, ਆਪਣੇ ਘਰ ਦਾ ਮਾਹੌਲ ਖਰਾਬ ਹੁੰਦਾ ਵਾ।
ਹਾਂ ਹਾਂ ਹਾਂ
ਤੇ ਇਸ ਕਰਕੇ ਅਸੀਂ ਇਸ ਗੱਲ ਨੂੰ ਕੋਈ ਵਧਾਵਾ ਨਹੀਂ ਦਿੰਦੇ ਵੀ ਮਾੜਾ ਬੋਲ ਕੇ ਜਾਂ ਕਿਸੇ ਨੂੰ ਕੋਈ ਗੱਲ ਕਰਕੇ ਵੀ ਅਸੀਂ ਬੜੇ ਵੱਡੇ ਹੋ ਜਾਣਾ ਵਾ।
ਹੂੰ ਹੂੰ
ਕੋਈ ਗੱਲ ਨਹੀਂ, ਚੁੱਪ ਕੀਤੇ ਰਹੋ, ਕਿਤੇ ਨਾ ਕਿਤੇ ਟਾਈਮ ਆਉਂਦਾ ਵਾ ਜੀ ਹਰੇਕ ਦਾ।
ਬਿਲਕੁਲ ਜੀ ਬਿਲਕੁਲ।
ਹਰੇਕ ਦਾ ਹੁੰਦਾ ਵਾ।
ਪਰ ਇੱਕ ਗੱਲ ਵਾ
ਇਹ ਆ ਕਿ
ਬਾਕੀ ਸੈਰ ਇੱਕ ਗੱਲ ਹੈਗੀ ਆ।
ਵੀ ਸਾਡੇ ਪਰਿਵਾਰ 'ਚ ਇੱਕ ਗੱਲ ਵਾ ਵੀ ਅਸੀਂ ਕਿਸੇ ਦਾ ਮਾੜਾ ਨਹੀਂ ਜੇ ਕੀਤਾ ਅਜੇ ਤੱਕ ਕਦੀ ਕਿਸੇ ਦਾ। ਕੋਈ ਸਾਨੂੰ ਆ ਬਾਹਰਲੇ ਬੂਹੇ ਦਾ ਕੇ ਇੰਨੀ ਗੱਲ ਨਹੀਂ ਕਹਿੰਦਾ ਵੀ ਜਾਂ ਤੁਸੀਂ ਕੀ ਆ ਕੀ ਨਹੀਂ। ਸਾਰੇ ਸਾਡੇ ਨਾਲ ਹੱਸਦੇ ਖੇਡਦੇ ਆ, ਪਿੰਡ ਵਾਸ ਦੀ ਗੱਲ ਆ, ਰਿਸ਼ਤੇਦਾਰੀ ਦੀ ਗੱਲ ਵਾ, ਸਾਰੇ ਸਾਡੇ ਨਾਲ ਬੜੇ ਵਧੀਆ ਵਾ।
ਠੀਕ ਹੈ ਜੀ। ਪਰ ਇੱਕ ਗੱਲ ਇੱਦਾਂ ਮੈਂ ਕਹਿੰਦਾ ਵਾਂ ਵੀ ਕਦੀ ਵੀ ਕਿਸੇ ਦਾ ਮਾੜਾ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੋ ਵੀ ਕੱਲ੍ਹ ਨੂੰ ਆਪਣੇ ਘਰ ਵੀ ਚੀਜ਼ਾਂ ਆਉਣੀਆਂ ਜੀ।
ਪਤਾ ਕੀ ਗੱਲ ਆ, ਅਸੀਂ ਬੰਦੇ ਤੋਂ ਤੇ ਬੰਦਾ ਪਰਦਾ ਕਰ ਲੈਂਦਾ, ਉਹ ਰੱਬ ਤੋਂ ਪਰਦਾ ਕਿੱਦਾਂ ਕਰਨਾ ਵਾ? ਠੀਕ ਆ ਨਾ?
ਠੀਕ ਹੈ ਨਾ।
ਜਿੰਨਾ ਜਿੰਨਾ ਨਾਲ ਹੋ ਕੇ ਸਾਰਿਆਂ ਨੇ ਇਹ ਚੱਕਰ ਚਲਾਏ ਆ, ਉਹ ਵਾਹਿਗੁਰੂ ਤੇ ਵੇਖਦਾ ਹੀ ਆ ਨਾ।
ਵੇਂਦਾ ਵੇਂਦਾ।
ਤੇ ਅਸੀਂ ਡੋਰੀਆਂ ਸੁੱਟੀਆਂ ਆਪਣੇ ਬਾਬੇ ਨਾਨਕ ਤੇ, ਤੇ ਅਸੀਂ ਉਹਦੀ ਕਿਰਪਾ ਦੇ ਨਾਲ ਤੁਰੇ ਰਹੇ ਆ, ਤੇ ਅੱਜ ਸਾਡਾ ਚੈਨਲ ਵਧੀਆ ਵਾ। ਚਲੋ ਸਾਡਾ ਦੂ ਫਿਰ ਅਸੀਂ ਤੁਹਾਡੀ ਹਿੰਮਤ ਦੇ ਨਾਲ ਅਸੀਂ ਦੂਜਾ ਵੀ ਬਣਾਇਆ ਮਨਜਿੰਦਰ ਜੀਵਨ ਵਲੌਗ, ਹਨਾ?
ਹਾਂਜੀ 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 ਹਾਂਜੀ।
ਤੇ ਬਾਕੀ ਸਾਡਾ ਸਾਥ ਦਿੱਤਾ ਮਨਵੀਰ ਭਾਜੀ ਹੁਣਾਂ, ਜਸਵਿੰਦਰ ਭੈਣ ਜੀ ਹੁਣਾਂ ਨੇ, ਤੇ ਸਭ ਤੋਂ ਵੱਧ ਸਾਡਾ ਸਾਥ ਦਿੱਤਾ ਪਵਿੱਤਰ ਨੇ।
ਹਾਂਜੀ ਹਾਂਜੀ। ਪਵਿੱਤਰ ਨੇ, ਹਾਂ।
ਪਵਿੱਤਰ ਨੇ ਹਨਾ ਇੰਨਾ ਸਾਥ ਦਿੱਤਾ ਕਿ ਉਹਨੇ ਆਪਣੀ ਵੀਡੀਓ ਕਦੀ ਸ਼ੇਅਰ ਨਹੀਂ ਕੀਤੀ ਤੇ ਸਾਡੀ ਵੀਡੀਓ ਸ਼ੇਅਰ ਕਰਦਾ ਰਿਹਾ। ਤੇ
ਉਹ ਪਰਿਵਾਰ ਨੇ ਸਾਡਾ ਜੀ ਫੁੱਲ ਸਪੋਰਟ ਕੀਤੀ ਆ।
ਹਾਂ, ਅਸੀਂ ਇੱਕ ਡੋਲੇ ਨਹੀਂ ਤੇ ਉਹਨਾਂ ਦੇ ਕਰਕੇ ਨਹੀਂ ਡੋਲੇ, ਤੇ ਉਹਨਾਂ ਨੇ ਪੂਰਾ ਸਟੈਂਡ ਲਿਆ ਸਾਡੇ ਨਾਲ।
ਅਸੀਂ ਤੇ ਇਹ ਗੱਲ ਅੱਜ ਵੀ ਕਹਿੰਦੇ ਆ ਤੇ ਹਾਂ, ਕਿਉਂਕਿ ਹੌਸਲਾ ਹੌਸਲਾ ਬੜੀ ਤਕੜੀ ਚੀਜ਼ ਹੁੰਦੀ ਆ।
ਨਹੀਂ ਭਾਜੀ, ਇਹੋ ਗੱਲ ਕਹਿੰਦੇ ਕਿ ਚਲ ਕੋਈ ਨਹੀਂ, ਵਾਧੇ ਘਾਟੇ ਬਣੇ ਜ਼ਿੰਦਗੀ 'ਚ ਤੇ ਕੰਮ ਕਰਨਾ ਨਾ ਛੱਡਿਓ।
ਹਾਂਜੀ।
ਤੇ ਉਦੋਂ ਮਤਲਬ ਮੇਰੀ ਹਾਲਤ, ਮੈਂ ਚਲੋ ਹੁਣ ਕੀ ਤੁਹਾਡੇ ਕੋਲ ਲੁਕਾਉਣਾ, ਤੁਸੀਂ ਮੇਰੇ ਭੈਣ ਭਰਾ ਜੇ, ਡਿਪਰੈਸ਼ਨ 'ਚ ਵੀ ਬੰਦਾ ਜਾਂਦਾ ਵਾ ਇਸ ਚੀਜ਼ ਨੂੰ ਲੈ ਕੇ ਵੀ ਅਸੀਂ ਇੱਕ ਚੀਜ਼ ਤੇ ਇੰਨੀ ਮਿਹਨਤ ਕੀਤੀ ਆ, ਇੰਨੀ ਵਧੀਆ ਚੀਜ਼ ਚੱਲ ਕੇ ਇੱਕਦਮ ਉਹ ਚੀਜ਼ ਖਲੋ ਜੇ ਤੇ ਉਹ ਚੀਜ਼ ਦਾ ਅਸਰ ਜਿਹੜਾ ਬਹੁਤ ਬੁਰਾ ਪੈਂਦਾ ਵਾ।
ਹੂੰ
ਤੇ ਬਾਕੀ ਇਹ ਕਿ ਭਾਜੀ ਨੇ ਇੱਕ ਗੱਲ ਕਹੀ ਸੀ ਤੇ ਮੈਨੂੰ ਅਜੇ ਤੱਕ ਯਾਦ ਆ ਵੀ ਇੱਕ ਇੱਕ ਤੇ ਇੱਕ ਮਿਲ ਕੇ ਦੋ ਗਿਆਰਾਂ ਹੁੰਦੇ ਆ, ਠੀਕ ਆ ਨਾ?
ਹੂੰ।
ਵੀ ਜਦੋਂ ਇੱਕ ਬੰਦਾ ਇਕੱਲਾ ਹੋਵੇ ਤਾਂ ਇਕੱਲਾ ਹੁੰਦਾ, ਉਹਦੇ ਨਾਲ ਇੱਕ ਹੋਰ ਲੱਗ ਜੇ ਤੇ ਗਿਆਰਾਂ ਬਣ ਜਾਂਦੇ ਆ।
ਗਿਆਰਾਂ ਹੋ ਜਾਂਦੇ ਆ।
ਤੇ ਡੋਲਣਾ ਨੀਗਾ, ਹਿੰਮਤ ਕਰੋ ਤੇ ਆਪਣਾ ਕੰਮ ਕਰੋ, ਠੀਕ ਆ?
ਕੰਮ ਕਰੋ।
ਤੇ ਅਸੀਂ ਸਿੱਧੇ ਤੁਰੇ ਰਹੇ। ਇਹ ਆ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ।
ਵੀ ਗੱਲ ਕਾਹਦੀ ਆ ਵੀ ਟਾਰਚਾਂ ਟੂਰਚਾਂ ਵੀ ਉਹਨੇ, ਲਾਈਟਾਂ ਵੀ ਉਹਨੇ ਲੈ ਕੇ ਆਉਂਦੇ ਰਹੇ ਆ ਆਪਣੇ ਕਾਰੋਬਾਰ ਤੇ।
ਹੂੰ ਪਹਿਲਾਂ ਜਦੋਂ ਅਸੀਂ ਸ਼ੁਰੂ ਕੀਤਾ, ਸ਼ੁਰੂ ਵਿੱਚ ਤੇ ਉਹਨਾਂ ਨੇ ਮਤਲਬ ਪੂਰਾ ਸਾਡਾ ਸਾਥ ਦਿੱਤਾ, ਪੂਰਾ A to Z ਸਾਡਾ ਸਾਥ ਦਿੱਤਾ।
ਹਾਂ ਹਾਂ ਹਾਂ।
ਤੇ
ਜਿਹੜੀ ਵੀ ਚੀਜ਼ ਮੰਗਦੇ ਰਹੇ ਉਸੇ ਵੇਲੇ ਹੀ ਹਾਜ਼ਰ ਹੁੰਦੀ ਰਹੀ ਹੈ।
ਹਾਂ, ਕਿਉਂਕਿ ਜਦੋਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੋਵੇ, ਹਰ ਮਤਲਬ ਉਹਨੂੰ ਕਰਨ ਵਿੱਚ ਹਨਾ ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ, ਜ਼ਰੂਰਤ ਹੁੰਦੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਜਦੋਂ ਬੰਦਾ ਨਵਾਂ ਨਵਾਂ ਇਸ ਕੰਮ 'ਚ ਪੈਂਦਾ, ਉਹਨੂੰ ਕਈਆਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ।
ਹੂੰ।
ਹੂੰ।
ਫੇਰ ਸਾਨੂੰ ਇੱਥੋਂ ਤੱਕ ਕਿ ਟਿਊਨਾਂ ਤੱਕ ਉਹਨਾਂ ਨੇ ਦਿੱਤੀਆਂ ਆਪਣੀਆਂ, ਹਨਾ?
ਹਾਂਜੀ ਹਾਂਜੀ।
ਕਿੰਨਾ ਕੀਤਾ ਉਹਨਾਂ ਨੇ ਸਾਡੇ ਨਾਲ।
ਤੇ
ਇਹ ਇਸ ਚੀਜ਼ 'ਚ ਉਹਨਾਂ ਦੀਆਂ ਲੱਤਾਂ ਖਿੱਚੀਆਂ ਗਈਆਂ ਵੀ ਤੁਸੀਂ ਹਰ ਚੀਜ਼ ਉਹਨਾਂ ਨੂੰ ਦੇਈ ਜਾਂਦੇ ਜੇ, ਹਨਾ?
ਅਜੇ ਤੱਕ। ਹਾਂ ਹਾਂ ਹਾਂ।
ਤੇ ਸਾਨੂੰ ਹਰ ਇੱਕ ਚੀਜ਼ ਦਾ ਪਤਾ ਹੁੰਦਿਆਂ ਹੋਇਆਂ ਵੀ ਅਸੀਂ ਆਪਣਾ ਮੂੰਹ ਬੰਦ ਰੱਖਿਆ ਤੇ ਵਾਹਿਗੁਰੂ ਤੇ ਡੋਰੀ ਰੱਖੀ ਬਸ, ਵੀ ਕੋਈ ਨਹੀਂ, ਜਿੰਨਾ ਕਿਸੇ ਕੋ ਕਰਿਆ ਜਾਂਦਾ ਕਰੋ, ਕੋਈ ਗੱਲ ਨਹੀਂ, ਉੱਪਰ ਵਾਲਾ ਵੇਖਣ ਡਿਆ ਵਾ, ਬਸ ਭਲਾ ਹੋਵੇ ਸਾਰਿਆਂ ਦਾ, ਅਸੀਂ ਤੇ ਇਹੋ ਕਹਿੰਦੇ ਆ।
ਬਿਲਕੁਲ ਬਿਲਕੁਲ, ਮਾਲਕ ਹਲਕ ਦਾ ਭਲਾ ਕਰੇ।
ਤੇ ਸਭ ਤੋਂ ਵੱਡਾ ਮੈਂ ਧੰਨਵਾਦੀ ਆਪਣੇ ਪਰਿਵਾਰ ਦਾ ਵਾਂ ਜੀ, ਮੇਰੇ ਨਾਨਕੇ ਪਰਿਵਾਰ ਦਾ ਅਤੇ ਮੇਰੀ ਮਾਸੀ ਮਾਸੜ ਦਾ, ਜਿਹੜੇ ਸਾਡੇ ਨਾਲ ਅਜੇ ਤੱਕ ਜੁੜੇ ਆ।
ਹਾਂਜੀ। ਸਹੀ ਗੱਲ ਹੈ। ਹਾਂਜੀ ਹਾਂਜੀ। ਜੁੜੇ ਆ।
ਤੇ ਫੇਰ
ਠੀਕ ਆ ਜੀ।
ਕੋਈ ਪਛਾਣ ਨਹੀਂ ਹੋਏ ਉਹ ਵੀ।
ਅਤੇ ਉਹ ਸਾਡੇ ਤੋਂ ਪਹਿਲੇ ਦਿਨ ਤੋਂ ਤੁਰੇ ਸੀਗੇ ਅਤੇ ਉਹ ਅੱਜ ਤੱਕ ਸਾਡੇ ਨਾਲ ਖਲੋਤੇ ਆ, ਅਤੇ ਜਦੋਂ ਤੱਕ ਅਸੀਂ ਇਹ ਕੰਮ ਕਰਨਾ ਵਾ, ਉਦੋਂ ਤੱਕ ਸਾਡੇ ਉਹ ਬੰਦੇ ਨਾਲ ਵਾ।
ਨਹੀਂ ਹੋਏ। ਹੂੰ ਉਹਨਾਂ ਨੇ ਨਾ
ਠੀਕ ਆ ਜੀ।
ਪਤਾ ਕੀ ਗੱਲ ਆ, ਉਹਨਾਂ ਨੇ ਸਾਨੂੰ ਡੋਲਣ ਨਹੀਂ ਦਿੱਤਾ।
ਹਾਂ।
ਨਾ ਨਾ।
ਤੇ ਮੇਰਾ ਭਰਾ ਵਾ ਸਨੀ, ਤੁਹਾਨੂੰ ਪਤਾ ਵੀਡੀਓ ਵਿੱਚ ਆਉਂਦਾ ਵਾ, ਤੇ ਭੈਣ ਵਾ ਪ੍ਰਭ, ਗੁਰਜਿੰਦਰ ਵਾ, ਦਲਜੀਤ ਵਾ, ਉਹ ਸਾਰੇ ਇੱਕੋ ਗੱਲ ਕਹੀ ਵੀ ਕੋਈ ਗੱਲ ਨਹੀਂ, ਤੁਸੀਂ ਮਿਹਨਤ ਕਰੀ ਜਾਓ, ਅਸੀਂ ਤੁਹਾਡੇ ਨਾਲ ਵਾਂ, ਠੀਕ
ਹੂੰ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਆ। ਤੁਸੀਂ ਕੋਈ ਗੱਲ ਇੱਥੇ ਆਓ, ਜਿੰਨੀਆਂ ਵੀਡੀਓ ਬਣਾਉਣੀਆਂ ਤੁਸੀਂ ਬਣਾਓ, ਅਸੀਂ ਤੁਹਾਡਾ ਸਾਥ ਦਿੰਨੇ ਆ।
ਨਾਲੇ ਪਹਿਲੀ ਗੱਲ ਆ ਵੀ ਜਦੋਂ ਨਵਾਂ ਨਵਾਂ ਚੈਨਲ ਬਣਾਈਏ, ਪੈਸਾ ਟਕਾ ਵੀ ਦੋ ਢਾਈ ਤਿੰਨ ਮਹੀਨਿਆਂ ਬਾਅਦ ਹੀ ਆਉਂਦਾ ਵਾ, ਦੋ ਤਿੰਨ ਮਹੀਨੇ ਲੱਗ ਜਾਂਦੇ ਆ ਆਉਂਦਿਆਂ ਜਾਂਦਿਆਂ।
ਤੇ ਹਾਂ, ਦੋ ਤਿੰਨ ਮਹੀਨੇ ਲੱਗ ਜਾਂਦੇ ਆ ਮਤਲਬ ਆਉਂਦਿਆਂ ਆਉਂਦਿਆਂ। ਤੇ ਪਰ ਨਹੀਂ, ਮੇਰੇ ਭੈਣ ਭਰਾਵਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਮੈਂ ਸਾਰੀ ਉਮਰ, ਹਾਂ, ਸਾਰੀ ਉਮਰ ਉਹਨਾਂ ਦਾ ਮੈਂ ਭੁੱਲ ਨਹੀਂ
ਨਹੀਂ, ਅਜੇ ਤੱਕ ਵੀ ਅਸੀਂ ਉਹਨਾਂ ਦੇ ਨਾਲ ਤਾਬਿਆਦਾਰ ਆ, ਇਹ ਤਾਂ ਗੱਲ ਮੰਨਣ ਵਾਲੀ ਆ।
ਵੇਖੋ ਅਸੀਂ ਹਫ਼ਤੇ ਦੋ ਤਿੰਨ ਵਾਰੀ ਘਰ ਜਾਈਦਾ ਵਾ,
ਸਕਦੀ।
ਹੂੰ।
ਹੂੰ
ਚਾਹ ਪਾਣੀ ਰੋਟੀ ਪਾਣੀ, ਮਤਲਬ ਜਿੱਦਾਂ ਇੱਕ ਨਵਾਂ ਪ੍ਰਾਹੁਣਾ ਰੋਜ਼ ਜਾਂਦਾ ਉੱਦਾਂ ਸੇਵਾ ਹੁੰਦੀ ਸਾਡੀ ਰੋਜ਼।
Daily daily.
ਕਦੀ ਉਹਨਾਂ ਇਹ ਨਹੀਂ ਕੀਤਾ ਵੀ ਹਾਂ ਇਹ ਸਾਡੇ ਘਰ ਰੋਜ਼ ਆ ਜਾਂਦੇ ਆ ਜਾਂ ਕੀ ਗੱਲ ਵਾ, ਹੈ ਨਾ, ਇਹ ਨਹੀਂ।
ਹੁਣ ਵੀਡੀਓ ਬਣਾਉਣ ਆਉਂਦੇ ਆ ਜਾਂ ਆਪਣੇ ਕੰਮ ਆਉਂਦੇ ਆ ਨਾ। ਹੂੰ
ਅਤੇ ਸਾਨੂੰ ਜੀ ਕਦੀ ਲੱਗਾ ਵੀ ਨਹੀਂ ਗਾ ਵੀ ਅਸੀਂ ਵੀਡੀਓ ਬਣਾਉਂਦੇ, ਹਾਸੇ ਖੇਡੇ ਆਪਾਂ ਵੀਡੀਓ ਬਣਾ ਬਣੂ ਆਈ ਦੀ ਉੱਥੇ।
ਦਲਜੀਤ ਦਲਜੀਤ ਦਾ ਅੱਜ ਫੇਰ ਫੋਨ ਆਉਣ ਡਿਆ ਸੀ ਵੀ
ਹੂੰ
ਆਹੋ, ਵੀ ਆਉਣਾ ਨਹੀਂ ਗਾ।
ਜੀ ਜੀਵਨ ਹੁਣਾਂ ਨੂੰ ਵੀ ਤੁਸੀਂ ਆਏ ਨੀ ਦੀਦੀ,
ਆਹੋ।
ਆਹੋ, ਆਏ ਨੀ, ਉਡੀਕਦੇ ਰਹਿੰਦੇ ਵਿਚਾਰੇ ਵੀ ਰੌਣਕ ਲੱਗੀ ਰਹਿੰਦੀ ਆ ਵਾਵਾ ਹਨਾ।
ਉਹ ਉਡੀਕਦੇ ਰਹਿੰਦੇ ਆ ਸਾਰੀ ਦਿਹਾੜੀ ਉੱਥੇ।
ਅਤੇ ਸਭ ਤੋਂ ਵੱਧ ਪਿਆਰ ਮੇਰਾ ਮੇਰੀ ਨਾਨੀ ਨਾਲ ਵਾ,
ਤੇ
ਹਾਂਜੀ ਹਾਂਜੀ।
ਹਾਂ,
ਅਤੇ ਉਹ ਤਾਂ ਬਸ ਇਹੋ ਹੀ ਹੁੰਦਾ ਵੀ ਇੱਥੇ ਰਹਿਣ ਇਹ, ਜਾਣ ਹੀ ਨਾ, ਲਾਗੇ ਰਹਿਣ ਮੇਰੇ।
ਤੈਨੂੰ
ਸਹੀ ਗੱਲ ਵਾ।
ਅਤੇ ਆਹੋ,
ਖਾਣ ਪੀਣ ਨੂੰ ਚੀਜ਼ਾਂ ਜੀ ਬਣਾ ਬਣਾ ਦਿੰਦੀ ਆ।
ਹਾਂ,
ਅਜੇ ਮੈਂ ਗੱਲ ਮੂੰਹੋਂ ਕੱਢਣੀ ਆ ਅਤੇ ਉਹ ਮਤਲਬ ਨੋਟ ਕਰ ਲੈਣੀ ਆ ਅਤੇ ਉਹ ਲਿਆ ਕੇ ਦੇਣੀ ਆ ਜਿੱਦਾਂ ਮਰਜ਼ੀ ਕਰੇ।
ਤੇ ਬਾਕੀ ਇਹ ਆ ਵੀ ਜਿਹੜਾ ਗੁਰਸ਼ਰਨਵੀਰ ਸੰਨੀ ਆ, ਉਹ ਮਤਲਬ ਐਦਾਂ ਦਾ ਸੁਭਾਅ ਉਹਦੀ, ਇੱਦਾਂ ਦੀ ਨੇਚਰ ਆ ਕਿ ਉਹ ਇਸ ਚੀਜ਼ ਵਿੱਚ ਕਦੀ ਵੀ ਨਹੀਂ ਆ ਸਕਦਾ।
ਹਾਂਜੀ। ਨਹੀਂ ਹੁੰਦਾ, ਨਹੀਂ ਹੁੰਦਾ।
ਜਦੋਂ ਸਾਡੇ ਉੱਥੇ ਵੀਡੀਓ ਬਣਦੀ ਹੁੰਦੀ ਸੀ ਨਾ ਮਨਵੀਰ ਭਾਜੀ ਹੁਣਾਂ ਦੀ ਨਹੁੰ ਦੀਆਂ ਚਲਾਕੀਆਂ ਮਾਨਪੁਰ ਵਾਲਿਆਂ ਦੀ,
ਹਾਂ, ਹਾਂਜੀ ਹਾਂਜੀ।
ਹਾਂ।
ਤੇ ਇਹ ਸਨੀ ਨੂੰ ਮਤਲਬ ਉਹਨਾਂ ਨੇ ਕਹਿਣਾ ਕਦੀ ਕਦਾਈ ਵੀ ਸਨੀ ਤੂੰ ਵਿੱਚ ਰੋਲ ਕਰੇਗਾ, ਤੇ ਇਹਨੇ ਕਹਿਣਾ ਵੀ ਨਹੀਂ, ਇਹਨੇ ਲੁਕਦਾ ਫਿਰਦਾ ਹੁੰਦਾ ਸੀ ਵੀ
ਨਾ,
ਲੋਕ
ਮੈਨੂੰ ਨਾ ਵਿੱਚ
ਅਵਲ ਤੇ ਅਵਲ ਅਵਲ
ਫਿਰਦਾ ਹੈ।
ਲਿਓ।
ਤੇ ਉਹਨਾਂ ਚਿਰ ਬੰਬੀ ਤੇ ਰਹਿਣਾ
ਹਾਂ, ਤੇ ਜਦੋਂ
ਹਾਂ,
ਜਦੋਂ ਦਾ ਵੀਡੀਓ ਬਣਨੀ।
ਹਾਂ ਜਦੋਂ ਉਹਨੇ ਵੇਖਿਆ ਨਾ ਮੈਨੂੰ ਵੀ ਮੇਰੀ ਭੈਣ ਮਤਲਬ ਕਿ ਕੰਮ ਸ਼ੁਰੂ ਕੀਤਾ ਇਹਨੇ ਤੇ ਇਹਦੇ ਮਤਲਬ ਕਿੱਦਾਂ ਕਰੂਗੀ ਕਿੱਦਾਂ, ਤੇ ਉਹ ਪੂਰਾ ਸਟੈਂਡ ਹੋਇਆ ਮੇਰੇ ਨਾਲ ਵੀ ਤੂੰ ਫਿਕਰ ਨਹੀਂ ਕਰਨਾ, ਤੂੰ ਜਿੱਦਾਂ ਦਾ ਸੀਨ ਕਵੇਂਗੀ ਮੈਂ ਉਦਾਂ ਦਾ ਸੀਨ ਕਰੂੰਗਾ।
ਸਟੈਂਡ ਵਾਕਿਆ ਸਹੀ ਗੱਲ ਆ।
ਹਾਂ।
ਬਿਲਕੁਲ ਬਿਲਕੁਲ।
ਤੇ ਇਹ ਇੱਕ ਬੜਾ ਵਧੀਆ ਸਾਡਾ ਟਾਈਮ ਲੰਘਣ ਡਿਆ ਵਾ। ਤੇ ਬਾਕੀ ਮੇਰਾ ਵੀਰ ਇੱਕ ਇੰਗਲੈਂਡ ਵਾ, ਭਰਜਾਈ ਆ ਮੇਰੀ ਜਤਿੰਦਰ ਜੋਤ ਤੇ ਕਰਨਵੀਰ ਮੇਰਾ ਵੀਰ ਆ, ਤੇ ਉਹਨਾਂ ਦੀਆਂ ਦੋ ਬੇਟੀਆਂ ਸਮਰੀਨ ਤੇ ਸਮਰੀਤ, ਤੇ ਉਹ ਵੀ ਬਹੁਤ ਜ਼ਿਆਦਾ ਪਿਆਰ ਕਰਦੀਆਂ ਵਾ ਤੇ ਉਹਨਾਂ ਨੇ ਵੀ ਬੜੀ ਸਪੋਰਟ ਕੀਤੀ ਆ ਸਾਡੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ
ਤੇ ਚਲੋ ਇਹ ਆ ਪਰਮਾਤਮਾ ਲੰਮੀ ਲੰਮੀ ਉਮਰ ਕਰੇ ਮੇਰੇ ਭੈਣ ਭਰਾਵਾਂ ਦੀ।
ਨਹੀਂ, ਉਹ ਵੀ ਹੁਣ ਤੱਕ ਪੁੱਛਦੇ ਵੀ ਕਿਸੇ ਚੀਜ਼ ਦੀ ਲੋੜ ਵਾ ਤੇ ਦੱਸੋ, ਕੋਈ ਗੱਲ ਨਹੀਂ ਗੀ।
ਤੇ ਮੇਰੇ ਹਾਂ ਮੇਰੇ ਨਾਲ ਖਲੋਤੇ ਮੇਰੇ ਸਾਰੇ ਭੈਣ ਭਰਾ, ਮੇਰੀ ਬਾਂਹ ਫੜੀ ਸਾਰਿਆਂ ਨੇ, ਤੇ ਪਰਮਾਤਮਾ ਕਰੇ ਸਾਰਿਆਂ ਨੂੰ ਇੱਦਾਂ ਦੇ ਵੀਰ, ਇੱਦਾਂ ਦੀਆਂ ਭਾਬੀਆਂ, ਇੱਦਾਂ ਦੇ ਭੈਣ ਭਰਾ ਸਾਰਿਆਂ ਨੂੰ ਮਿਲਣ।
ਹਾਂ, ਸਹੀ ਗੱਲ ਆ।
ਤੇ ਇਹ ਆ ਕਿ ਬਾਕੀ ਪਰਮਾਤਮਾ ਲੰਮੀ ਲੰਮੀ ਉਮਰ ਕਰੇ ਆਪਣੇ ਪਵਿੱਤਰ ਦੀ, ਜਿਹਨੇ ਸਾਡਾ ਸ਼ੁਰੂਆਤ ਕੀਤੀ, ਸਾਡੀ ਪਵਿੱਤਰ ਨੇ ਸ਼ੁਰੂਆਤ ਕੀਤੀ ਆ, ਠੀਕ ਆ ਨਾ।
ਇਹ ਸਾਰਿਆਂ ਦੀ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਤੇ ਵਾਹਿਗੁਰੂ ਕਿਰਪਾ ਕਰੇ ਉੱਤੇ, ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ
ਤਰੱਕੀ ਕਰੇ।
ਹੂੰ, ਸਹੀ ਗੱਲ।
ਤੇ ਮਾਲਕ ਉਹਨੂੰ ਹਰ ਖੁਸ਼ੀ ਦੇਵੇ। ਤੇ ਮਤਲਬ ਸਾਨੂੰ ਚੇ ਚੇਤਾ ਵੀ ਨਹੀਂ ਸੀ ਆਪਣੇ ਚੈਨਲ ਦਾ ਕਿ ਅਸੀਂ ਆਪਣਾ ਚੈਨਲ ਤਿਆਰ ਕਰਨਾ ਵਾ, ਇਹ ਸਾਡਾ ਚੈਨਲ ਬਣਾ ਕੇ ਦਿੱਤਾ ਪਵਿੱਤਰ ਨੇ।
ਹੂੰ।
ਬਿਲਕੁਲ ਜੀ ਬਿਲਕੁਲ।
ਤੇ ਇਹ ਅਸੀਂ ਸਾਰੀ ਉਮਰ ਇਹ ਚੀਜ਼ ਯਾਦ ਰੱਖਾਂਗੇ ਵੀ ਇਹ ਪਵਿੱਤਰ ਨੇ ਸਾਨੂੰ ਚੈਨਲ ਬਣਾ ਕੇ ਦਿੱਤਾ, ਠੀਕ ਆ ਨਾ।
ਹੂੰ, ਬਿਲਕੁਲ।
ਕੋਈ ਇੰਨਾ ਜ਼ਿਆਦਾ ਕਰਦਾ ਨਹੀਂ ਕਿਸੇ ਦੇ ਨਾਲ ਜਿੰਨਾ ਉਹਨੇ ਕੀਤਾ। ਉਹਨੂੰ ਮੁੰਡੇ ਨੂੰ ਇੰਨੀ ਟੈਨਸ਼ਨ ਹੀ ਸਾਡੇ ਚੈਨਲ ਦੀ ਵੀ ਇਹ ਚੈਨਲ ਚੱਲਣਾ ਚਾਹੀਦਾ, ਤੇ ਵਾਹਿਗੁਰੂ ਦੀ ਕਿਰਪਾ ਨਾਲ ਚੱਲਿਆ ਵੀ ਬੜਾ, ਬਹੁਤ ਚੱਲਿਆ।
ਹੂੰ ਹੂੰ।
ਤੇ ਚਲੋ ਕੋਈ ਨਹੀਂ, ਹੁਣ ਫੇਰ ਬਹੁਤ ਪਿਆਰ ਕਰਨ ਦੇ ਸਾਰੇ ਭੈਣ ਭਰਾ।
ਬਿਲਕੁਲ ਜੀ ਬਿਲਕੁਲ। ਜੀਵਨ ਜੋ ਕਰਮਾਂ ਜੋ ਮਿਲਦਾ ਜਾਣਾ ਵਾ, ਗੱਲ ਮੁੱਕੀ ਝਗੜਾ ਬਾਹਰ ਪਿਆ, ਠੀਕ ਨਹੀਂ?
ਤੇ ਹਾਂਜੀ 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 ਪਰ ਇੱਕ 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 ਗੱਲ ਆ, ਅਸੀਂ ਆਪਣੇ ਮਨ ਨਾਲ ਪੂਰੇ ਸੱਚੇ ਆ ਵੀ ਅਸੀਂ ਕਦੀ ਕਿਸੇ ਦਾ ਮਾੜਾ ਨਹੀਂ ਸੋਚਿਆ।
ਅੱਜ ਕੱਲ੍ਹ ਤੇ ਲੋਕੀ ਹੱਥੋਂ ਰੋਟੀ ਖਾਣ ਨੂੰ ਫਿਰਦੇ ਆ। ਹਾਂ। ਨਾ ਨਾ ਨਾ।
ਅਸੀਂ ਪਰਮਾਤਮਾ ਦੀ ਨਿਗਾਹ ਤੇ ਸੱਚੇ ਆ ਇਸ ਗੱਲੋਂ ਵੀ ਅਸੀਂ ਕਦੀ ਕਿਸੇ ਦਾ ਮਾੜਾ ਨਹੀਂ ਸੋਚਿਆ।
ਹੂੰ।
ਜਿਹਦੇ ਨਾਲ ਵੀ ਅਸੀਂ ਤੁਰੇ ਆ ਨਾ ਸ਼ੁਰੂ ਤੋਂ ਦਿਲੋਂ ਤੁਰੇ ਆ, ਤੇ ਜਿੰਨੇ ਵੀ ਸਾਨੂੰ ਜਿੱਥੇ ਵੀ ਕਿਤੇ ਕਿਹਾ ਵਾ ਅਸੀਂ ਪੁੱਜ ਕੇ ਗਏ ਆ, ਅਸੀਂ ਕਦੀ ਪਿੱਛੇ ਨਹੀਂ ਹਟੇ।
ਸਾਨੂੰ
ਗੁਰੂ ਘਰ ਜਾਇਆ ਕਰੋ ਸਾਰੇ ਸੱਚੀ ਨੀਤ ਨਾਲ।
ਹਾਂ, ਤੇ ਇਹ ਆ ਕਿ ਉੱਥੇ ਹੀ ਆ ਸਾਰਾ ਕੁਝ, ਗੁਰੂ ਘਰ ਹੀ ਮਿਲਣਾ ਵਾ, ਬਾਕੀ ਦੁਨੀਆ ਤੇ ਤੁਹਾਨੂੰ ਪਤਾ ਹੀ ਇਦਾਂ ਹੀ ਆ ਵੀ।
ਕਰਨਾ ਸਭ ਕੁ ਅਕਾਲ ਪੁਰਖ ਨੇ ਆ, ਠੀਕ ਜੀ।
ਹਾਂ
ਦੋਵੇਂ ਟਾਈਮ ਉਹਦੇ ਗਾੜੀ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਵੀ ਸੱਚਿਆ ਪਾਤਸ਼ਾਹ ਚਲੋ ਜ਼ਿੰਦਗੀ ਦਿੱਤੀ ਹੈ ਸੋਹਣੀ ਬਤੀਤ ਕਰਾਵੀਂ ਹਨਾ।
ਹਾਂਜੀ, ਸੋਹਣੀ ਬਤੀਤ ਕਰਾਵੀਂ ਤੇ ਇਹਨਾਂ ਹੱਥਾਂ ਕੋ ਕਿਸੇ ਦਾ ਮਾੜਾ ਨਾ ਕਰਾਵੀਂ ਬਸ।
ਹਾਂ। ਬਿਲਕੁਲ ਬਿਲਕੁਲ।
ਤੇ ਆਪਣੀ ਜਿਹੜੀ ਸੋਚ ਵਾ ਇਹ ਮਾੜੀ ਨਾ ਰੱਖੋ, ਆਪਣੀ ਸੋਚ ਬਦਲੋ ਸਾਰੇ ਤੇ ਸਾਰੇ ਤਰੱਕੀ ਕਰੋ ਤੇ ਚਲੋ ਮਿਹਨਤਾਂ ਕਰੋ ਤੇ ਕਮਾਈਆਂ ਕਰੋ, ਆਪਣੇ ਟੱਬਰ ਪਾਲੋ ਤੇ ਚਲੋ ਵਧੀਆ ਵਾ, ਆਪਣੇ ਆਪਣੇ ਘਰਾਂ 'ਚ ਸਾਰੇ ਸੌਖੇ ਹੋਣ ਭੈਣ ਭਰਾ ਤੇ ਵਧੀਆ ਲੱਗਦਾ ਵਾ ਹਨਾ।
ਹਾਂਜੀ। ਬਿਲਕੁਲ ਬਿਲਕੁਲ। ਬਿਲਕੁਲ ਜੀ ਬਿਲਕੁਲ ਬਿਲਕੁਲ।
ਤੇ
ਨਾਲੇ ਪਰਮਾਤਮਾ ਹਰ ਰੋਟੀ ਪਾਣੀ ਦੇਵੇ ਹਨਾ।
ਹਾਂਜੀ ਹਾਂਜੀ ਤੇ ਸਾਇਰਸ ਹੋਰ ਕਹਿਣਾ ਕੁਛ?
ਬਸ ਇਹੋ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ, ਮੇਨ ਜਿਹੜੀਆਂ ਕਰਨ ਵਾਲੀਆਂ ਸੀਗੀਆਂ। ਥੋੜ੍ਹੇ ਦਿਨਾਂ ਤੋਂ ਮਨ 'ਚ ਵਿਚਾਰ ਹੋਣ ਡਿਆ ਸੀ ਵੀ ਇਹ ਤੁਹਾਡੇ ਨਾਲ ਸਾਂਝਾ
ਹਾਂ।
ਇਹ ਇਹ ਜਿਹੜੀਆਂ ਚੀਜ਼ਾਂ ਇਹ ਚੀਜ਼ਾਂ ਜਿਹੜੀਆਂ ਵਾ ਨਾ, ਇਹ ਮਤਲਬ ਜਦੋਂ ਸਾਡਾ ਚੈਨਲ ਬਣਿਆ ਵਾ ਨਾ, ਬੜਾ ਕੁਛ ਹੋਇਆ ਵਾ ਇਹਦੇ ਵਿੱਚ ਵਿੱਚ ਬੜਾ ਕੁਛ ਹੋਇਆ ਵਾ।
ਕਰੀਏ ਗੱਲਬਾਤ।
ਪਰ ਇਹ ਆ ਵੀ ਕਈ ਵਾਰੀ ਹੁੰਦਾ ਸੀ ਵੀ ਖੋਲ ਦਈਏ ਸਾਰਾ ਕੁਛ, ਪਰ ਨਹੀਂ, ਕੁਛ ਚੀਜ਼ਾਂ ਹੁੰਦੀਆਂ ਵਾ ਜਿਹੜੀਆਂ ਨਹੀਂ ਦੱਸਣ ਵਾਲੀਆਂ।
ਹੂੰ ਹੂੰ ਹੂੰ, ਨਾ ਨਾ। ਦੱਸਾਂ ਕੀ ਗੱਲ ਵਾ ਜੀਵਨ ਲਾ ਚੜਾਵਾ ਕੋਈ ਚੱਕਰ ਨਹੀਂਗਾ।
ਹਾਂ, ਤੇ ਕੋਈ ਗੱਲ ਨਹੀਂ, ਬਾਕੀ ਵਾਹਿਗੁਰੂ ਦਾ ਤੇ ਡੋਰੀਆਂ।
ਅਸੀਂ ਕਦੀ ਪਹਿਲੇ ਦਿਨ ਤੋਂ ਪਰਵਾਹ ਨਹੀਂ ਕੀਤੀ ਤੇ ਨਾ ਅੱਜ ਤੱਕ ਕਦੀ ਕੀਤੀ ਆ।
ਹੂੰ ਜਿਹਦੇ ਨਾਲ ਵੀ ਲੱਗੇ ਆ ਹੱਸ ਖੇਡ ਕੇ ਲੱਗੇ ਆ, ਕਦੀ ਕਿਸੇ ਨੂੰ ਗਲਤ ਨਹੀਂ ਬੋਲੇ, ਕਦੀ ਕੁਛ ਨਹੀਂ।
ਹਾਂ। ਹੁਣ ਜੇ ਮਾਨਪੁਰ ਵਾਲਿਆਂ ਨਾਲ ਜਾਈਦਾ ਵਾ ਕੰਮ ਕਰਨ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜਿੰਨਾ ਚਿਰ ਤੇ ਸਾਡਾ ਲੱਤਾਂ ਪੈਰ ਚੱਲਣਗੇ, ਉਹਨਾਂ ਜਿੰਨਾ ਚਿਰ ਚੈਨਲ ਚੱਲਣਗੇ ਤੇ ਆਪਾਂ ਸਾਥ ਦੇਵਾਂਗੇ, ਤੇ ਜੇ ਕੋਈ ਵਿੱਚ ਕੋਈ ਪ੍ਰੋਬਲਮ ਆ ਗਈ ਤੇ ਠੀਕ ਨਹੀਂ, ਉਹ ਵੀ ਤੁਹਾਨੂੰ ਦੋ ਤਿੰਨ ਮਹੀਨੇ ਪਹਿਲੋਂ ਦੱਸਿਆ ਜਾਊਗਾ, ਪਹਿਲੋਂ ਦੱਸਿਆ ਜਾਊਗਾ।
ਹਾਂ ਹਾਂ, ਆਪਾਂ ਤੁਹਾਡਾ ਸਾਥ ਦੇਵਾਂਗੇ। ਹਾਂ ਹਾਂ, ਉਹ ਤੁਹਾਨੂੰ ਪਹਿਲਾਂ ਦੱਸਾਂਗੇ। ਹਾਂ, ਤੇ ਬਾਕੀ ਇਹ ਆ ਵੀ ਜਿੰਨਾ ਚਿਰ ਵੀ ਸਾਡੇ ਕੋਲ ਉਹਨਾਂ ਦਾ ਸਾਥ ਦਿੱਤਾ ਗਿਆ ਅਸੀਂ ਦੇਵਾਂਗੇ,
ਤੇ ਬਿਲਕੁਲ ਜੀ ਬਿਲਕੁਲ, ਤਾਬਿਆਦਾਰ ਉਹਨਾਂ ਦੇ। ਹਾਂ।
ਅਸੀਂ ਪਿੱਛੇ ਨਹੀਂ ਉਹਨਾਂ ਤੋਂ ਹਟਦੇ ਕਦੀ ਵੀ।
ਨਾ।
ਤੇ ਚਲੋ ਠੀਕ ਆ ਫਿਰ ਹੈਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਕੀ ਸਾਰੇ ਭੈਣ ਭਰਾ ਜਿੱਦਾਂ ਸਾਨੂੰ ਨਾਨਕਿਆਂ ਦੇ ਚਾਅ 'ਚ ਪਿਆਰ ਕੀਤਾ ਸਾਰਿਆਂ ਨੇ ਇੰਨਾ ਜ਼ਿਆਦਾ, ਉਹੀ ਭੈਣ ਭਰਾ ਫੇਰ ਆਓ ਸਾਰੇ ਜਾਣੇ।
ਸਹੀ ਗੱਲ ਆ। ਆਪਣੇ ਗਾੜੀ ਹੋਰ ਭੈਣ ਭਰਾਵਾਂ ਨੂੰ ਵੀ ਦੱਸਿਆ ਕਰੋ ਚੈਨਲ ਬਾਰੇ।
ਹਾਂ, ਤੇ ਉਹ ਸਾਰੇ ਭੈਣ ਭਰਾ ਆਓ ਤੇ ਸਾਰੇ ਜਾਣੇ ਫੇਰ ਸਾਡਾ ਚੈਨਲ ਸਬਸਕ੍ਰਾਈਬ ਕਰੋ।
ਬਿਲਕੁਲ ਜੀ ਬਿਲਕੁਲ। ਤੁਹਾਨੂੰ ਅੱਗੇ ਵੀ ਜੀਵਨ ਨੇ ਕਿਹਾ ਵੀ ਇੱਕ ਤੇ ਇੱਕ ਹੀ ਹੁੰਦਾ, ਜੇ ਦੋ ਹੋਣ ਤੇ ਫਿਰ ਗਿਆਰਾਂ ਹੋ ਜਾਂਦੇ ਆ।
ਇੱਕ ਨਾ ਇੱਕ ਲੱਗ ਜੇ ਤੇ ਫਿਰ ਗਿਆਰਾਂ ਹੋ ਜਾਂਦੇ ਆ। ਤੇ ਇਹ ਆ ਕਿ ਤੁਹਾਡੇ ਨਾਲ ਹੀ ਆਪਾਂ ਵੱਡੇ ਆ, ਤੁਹਾਡੇ ਪਿਆਰ ਨਾਲ ਹੀ ਆਪਾਂ ਵਧਣਾ ਵਾ, ਤੇ ਆਪਣਾ ਪਿਆਰ ਦਿਓ ਤੇ ਚੈਨਲ ਸਬਸਕ੍ਰਾਈਬ ਕਰੋ।
ਹਾਂ। ਕਿਉਂਕਿ ਭੈਣ ਭਰਾ ਹੀ ਬੰਦੇ ਨੂੰ ਵਧਾਉਂਦੇ ਆ, ਠੀਕ ਨੀ?
ਹੂੰ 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 ਹੂੰ
ਤੇ ਅਸੀਂ ਤੇ ਕਹਿੰਦੇ ਵੀ ਚਲੋ ਜਿਹੜਾ ਵੀ ਸਾਡੇ ਚੈਨਲ ਨੂੰ ਮਹਾਰਾਜ ਪ੍ਰਮਾਤਮਾ ਵਹਿੰਦੇ ਸੱਚੇ ਪਾਤਸ਼ਾਹ, ਜਿੰਨੇ ਵੀ ਸਾਡੇ ਭੈਣ ਭਰਾ ਵਾ, ਮਹਾਰਾਜ ਬਹੁਤਾ ਬਹੁਤਾ ਉਹਨਾਂ ਨੂੰ ਦੇਵੇ, ਠੀਕ ਨੀ?
ਹੂੰ। ਚਲੋ ਠੀਕ ਆ ਜੀ ਫਿਰ।
ਹਾਂ, ਖੁਸ਼ ਰਹਿਣ ਸਾਰੇ।
ਤੇ ਚਲੋ ਇੰਨੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ ਸਾਂਝੀਆਂ, ਤੇ ਉਹ ਅਸੀਂ ਕਰ ਲਈਆਂ ਵਾ। ਤੇ ਬਾਕੀ ਇਹ ਵੀ ਜਿਹੜੀ ਸਾਡੀ ਵੀਡੀਓ ਆ ਜੀ, ਉਹਨੂੰ ਵੱਧ ਤੋਂ ਵੱਧ ਪਿਆਰ ਦਿਓ।
ਹੂੰ
ਤੁਹਾਡੇ ਪਿਆਰ ਦੇ ਸਿਰ 'ਤੇ ਵੀਡੀਓ ਸਾਡੀ ਚੱਲਦੀ ਹੈ।
ਹਾਂਜੀ
ਹਾਂਜੀ
ਬਿਲਕੁਲ ਬਿਲਕੁਲ।
ਜੇ ਤੁਸੀਂ ਵੇਖਦੇ ਜੇ ਤੇ ਸਾਨੂੰ ਹੋਰ ਖੁਸ਼ੀ ਹੁੰਦੀ, ਤੇ ਹੋਰ ਸਾਡਾ ਮਨ ਹੁੰਦਾ ਵੀ ਵੀਡੀਓ ਬਣਾਈਏ ਚੰਗੀ ਚੰਗੀ, ਆਪਾਂ ਲੈ ਜਾਈਏ ਤੁਹਾਡੇ ਵਾਸਤੇ।
ਹਾਂਜੀ ਹਾਂਜੀ ਤੇ ਮਨਜਿੰਦਰ ਜੀਵਨ ਟੀਵੀ ਤੇ ਚੱਲਣ ਡਈ ਆ ਰੱਖੜੀ ਤੇ ਗਰੀਬ ਭਰਾ ਦੀ ਮਜਬੂਰੀ, ਭਰਾ ਦੀ ਮਜਬੂਰੀ।
ਹੂੰ। ਹਾਂਜੀ ਹਾਂਜੀ।
ਹੂੰ।
ਤੇ ਮਨਜਿੰਦਰ ਜੀਵਨ ਵਲੌਗ ਤੇ ਚੱਲਣ ਡਈ ਆ ਮਾਮੀ ਦੇ ਪੁਆੜੇ।
ਮਾਮੀ ਦੇ ਪੌੜੇ।
ਮਾਮੀ ਦੇ ਪੜੇ।
ਤੇ ਸਾਰੇ ਜਾਣੇ ਹੋਰ ਵੱਧ ਤੋਂ ਵੱਧ ਪਿਆਰ ਦਿਓ, ਸ਼ੇਅਰ ਕਰੋ, ਕਮੈਂਟ ਕਰੋ। ਤੇ ਚਲੋ ਠੀਕ ਆ ਜੀ, ਫਿਰ ਇਦਾਂ ਹੀ ਪਿਆਰ ਕਰਦੇ ਰਹੋ ਸਾਰੇ ਭੈਣ ਭਰਾ ਤੇ ਵਸਦੇ ਰਹੋ, ਹਮ ਵਸਦੇ ਰਹੋ ਸਾਰੇ, ਮਾਲਕ ਤਰੱਕੀਆਂ ਬਖਸ਼ੇ ਤੁਹਾਨੂੰ ਵੀ ਸਾਰਿਆਂ ਨੂੰ।
ਹਾਂਜੀ। ਇਹ ਆ ਵੀ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਸਭ ਤੋਂ ਵੱਡੀ ਮੇਨ ਗੱਲ ਇਹ ਆ। ਹਾਂ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਚਲੋ ਠੀਕ ਆ ਜੀ ਫਿਰ, ਹੈਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਅਕਾਲ ਜੀ ਸਾਰੇ।